ਜੋ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ, ਪੰਜਾਬ ਨੂੰ ਬਹੁਤ ਵੱਡਾ ਦੁਖਾਂਤ ਹੋਇਆ। ਉਹਦੇ ਵਿੱਚ ਮੈਂ ਕਹੂੰਗਾ ਕਿ ਦੁਖਾਂਤ ਬਹੁਤ ਵੱਡਾ ਹੈ, ਖਾਸ ਕਰਕੇ ਜਿਹੜੇ ਬਾਰਡਰ ਦੇ ਸੱਤ ਡਿਸਟ੍ਰਿਕਟ ਹੈ। ਇਹ ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ ਜੀ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਔਰ ਪਠਾਨਕੋਟ, ਜਿਹੜੇ ਵਰਸਟ ਅਫੈਕਟਡ ਜ਼ਿਲ੍ਹੇ ਹੈਗੇ ਆ ਜੀ। ਉਹਨਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ, ਨਾਲ ਜ਼ਮੀਨ ਵੀ ਗਈ, ਘਰ ਵੀ ਗਿਆ, ਘਰ ਦਾ ਸਮਾਨ ਵੀ ਗਿਆ ਔਰ ਮਵੇਸ਼ੀਆਂ ਦਾ, ਪਸ਼ੂਆਂ ਦਾ ਬਹੁਤ ਵੱਡੇ ਜਿਹੜਾ ਪਸ਼ੂ ਧਨ ਦਾ ਬਹੁਤ ਵੱਡੇ ਲੈਵਲ 'ਤੇ ਨੁਕਸਾਨ ਹੋਇਆ। ਲੋਕਾਂ ਕੋਲ ਜੇ ਕੁਛ ਬਚਿਆ ਹੈ ਤਾਂ ਉਹਨਾਂ ਕੋਲੇ ਜਿਹੜੀ ਆਪਣੇ ਗੁਰੂਆਂ ਦੀ ਦਾਤ ਹੈ, ਚੜ੍ਹਦੀ ਕਲਾ, ਉਹਨਾਂ ਦੀ ਹਿੰਮਤ, ਉਹਨਾਂ ਦਾ ਹੌਸਲਾ। ਔਰ ਸਾਡੇ ਜਿੰਨੇ, ਮਤਲਬ ਮੈਂ ਕਹੂੰਗਾ, ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਤੱਕ ਜਿੰਨੇ ਸਾਰੇ ਕਰਮਚਾਰੀ ਹੈ, ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ ਚੌਵੀ ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ। ਇਸ ਤੋਂ ਸਿਵਾਏ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਇੱਕ ਸੌ ਚਾਰ ਨੰਬਰ ਹੈ ਜੀ, ਇੱਕ ਸੌ ਚਾਰ, ਇੱਕ ਸੌ ਚਾਰ ਨੰਬਰ ਡਾਇਲ ਕਰੋ। ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ, ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ, ਉੱਥੇ ਦਵਾਈਆਂ ਦੇਵਾਂਗੇ। ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ, ਉਹ ਜਾ ਕੇ ਕੈਂਪ ਲਗਾਉਣਗੀਆਂ। ਜਿੰਨੇ ਸਾਡੇ ਬੇਸ ਹਸਪੀਟਲ ਹੈ, ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਸੀ ਐਸ ਸੀਜ਼ ਦੋ ਸੌ ਪੱਚੀ ਦੇ ਕਰੀਬ ਇਹ ਹੈ, ਕੁਛ ਪ੍ਰਾਇਮਰੀ ਹੈਲਥ ਸੈਂਟਰ, ਤਿੰਨ ਸੌ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਦਵਾਈ ਅਵੇਲੇਬਲ ਹੈ। ਸਨੇਕ ਬਾਈਟ ਦੀ, ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ, ਹੰਡਰਡ ਪਰਸੈਂਟ ਫ੍ਰੀ ਹੈ ਸਾਰਾ ਕੁਛ। ਸਾਰੇ ਟੈਸਟ ਹੋ ਰਹੇ ਆ ਉੱਥੇ, ਸਾਰਾ ਕੁਛ ਫ੍ਰੀ ਹੈ। ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ। ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ, ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ। ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ, ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ, ਉੱਥੇ ਚਾਹੇ ਕੋਈ ਸਕੂਲ ਹੋਵੇ, ਕੋਈ ਧਰਮਸ਼ਾਲਾ ਹੋਵੇ, ਉੱਥੇ ਅਸੀਂ ਚੌਵੀ ਘੰਟੇ ਦੀ ਡਿਸਪੈਂਸਰੀ ਖੋਲ੍ਹਤੀ ਹੋਈ ਆ। ਇਸ ਤੋਂ ਸਿਵਾਏ ਸਾਡੀਆਂ ਮੋਬਾਈਲ ਮੈਡੀਕਲ ਟੀਮਾਂ ਜਾ ਰਹੀਆਂ ਜਿੱਥੇ ਕਿਤੇ ਲੋੜ ਹੈ। ਜਿਸ ਤਰ੍ਹਾਂ ਤੁਹਾਡੇ ਡੀਐਮਸੀ ਦਾ ਡਾਕਟਰ ਜਾ ਕੇ ਆਏ ਆ, ਇਹਨਾਂ ਨੇ ਕੈਂਪ ਲਗਾ ਕੇ ਆਏ ਆ। ਮੇਰੇ ਕੋਲੇ ਬਹੁਤ ਸਾਰੀਆਂ ਆਫਰ ਆਈਆਂ, ਮੈਂ ਉਹਨਾਂ ਨੂੰ ਰੋਕਿਆ ਹੋਇਆ ਕਿ ਤੁਸੀਂ ਅਜੇ ਰੁਕ ਜਾਓ, ਅਜੇ ਸਾਡੇ ਕੈਂਪ ਚੱਲਦੇ ਆ। ਇਸ ਵੇਲੇ ਏਡ ਬਹੁਤ ਹੈ। ਆਫਟਰ ਸੈਵਨ ਡੇਜ਼ ਔਰ ਟੈਨ ਡੇਜ਼ ਜਦੋਂ ਪਾਣੀ ਰਸੀਡ ਕਰ ਜਾਏਗਾ, ਉਦੋਂ ਐਨ ਜੀ ਓਜ਼ ਵੀ ਵਾਪਸ ਚਲੀਆਂ ਜਾਣਗੀਆਂ। ਉਸ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਜਿਹੜੀ ਸੇਵਾ ਹੈਗੀ ਆ, ਇਹ ਮਤਲਬ ਤਿੰਨ ਚਾਰ ਮਹੀਨੇ ਚੱਲਦੀ ਰਹੇਗੀ।